ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਗੋਪਾਲ ਮੰਦਿਰ ਵਿਖੇ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਮਾਹਿਰ ਡਾਕਟਰਾਂ ਵੱਲੋਂ 195 ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ ਅਤੇ ਉਹਨਾਂ ਦੇ ਟੈਸਟ ਵੀ ਕੀਤੇ ਗਏ। ਇਸ ਮੌਕੇ ਪ੍ਰਧਾਨ ਕੈਲਾਸ਼ ਕਲਹਨ, ਰਾਕੇਸ਼ ਤੁਲੀ, ਸੁਨੀਲ ਆਨੰਦ, ਨਰੇਸ਼ ਆਨੰਦ, ਸੰਜੀਵ ਮਹਿਰਾ, ਬਲਦੇਵ ਰਾਜ ਮਹਿਰਾ, ਸੰਜੇ ਸੇਠ, ਅਸ਼ਵਨੀ ਮਹਾਜਨ, ਰਮੇਸ਼ ਸ਼ਰਮਾ ਸਮੇਤ ਮੈਂਬਰ ਮੌਜੂਦ ਸਨ।
ਅੱਜ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਅੱਠਵਾਂ ਫਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਮਸ਼ਹੂਰ ਡਾਕਟਰ ਡਾਕਟਰ ਇਸ਼ਾਨ ਮਿੱਤਲ ਜੀ, MD DM gastro ਦੇ ਸਪੈਸ਼ਲਿਸਟ ਨੇ, ਉਹ ਮਰੀਜ਼ਾਂ ਦੀ ਫ੍ਰੀ ਜਾਂਚ ਕਰ ਰਹੇ ਹਨ ਔਰ ਲੋਕ ਬਹੁਤ ਹੀ ਹੁੰਮ ਹੁਮਾ ਕੇ ਮੰਦਿਰ ਵਿੱਚ ਪਹੁੰਚ ਕੇ ਇਸ ਮੰਦਿਰ ਵੱਲੋਂ ਦਿੱਤੀ ਗਈ ਸਹੂਲਤ ਦਾ ਫਾਇਦਾ ਉਠਾ ਰਹੇ ਹਨ। ਔਰ ਇਸ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੰਦਿਰ ਕਮੇਟੀ ਵੱਲੋਂ ਤਿੰਨ ਡਾਕਟਰਾਂ ਦਾ ਪੈਨਲ ਜਿਹੜਾ ਮੰਦਿਰ ਵਿੱਚ ਬੈਠ ਕੇ ਮਰੀਜ਼ਾਂ ਦੀ ਫ੍ਰੀ ਜਾਂਚ ਕਰਦਾ, ਜਿਸ ਵਿੱਚ ਡਾਕਟਰ ਸ੍ਰੀ ਸੁਖਪ੍ਰੀਤ ਕੌਰ MD, ਉਹ ਹਰ ਵੀਰਵਾਰ ਸਵੇਰੇ 10 ਤੋਂ ਲਾ ਕੇ ਤੇ 1 ਵਜੇ ਤੱਕ ਮਰੀਜ਼ਾਂ ਦੀ ਜਾਂਚ ਕਰਦੇ ਹਨ ਔਰ ਹਰ ਸੈਚਰਡੇ ਡਾਕਟਰ ਹਰੀਸ਼ ਖਿੱਚੀ ਜੀ MD, ਉਹ 10 ਤੋਂ ਲਾ ਕੇ 12 ਵਜੇ ਤੱਕ ਮਰੀਜ਼ਾਂ ਦੀ ਫ੍ਰੀ ਜਾਂਚ ਕਰਦੇ ਹਨ। ਔਰ ਡੇਲੀ ਜਿਹੜਾ ਡਾਕਟਰ ਸਤੀਸ਼ ਕਿੰਦਰੀ ਜੀ MBBS, ਉਹ ਡੇਲੀ 3 ਤੋਂ 5 ਮਰੀਜ਼ਾਂ ਦੀ ਫ੍ਰੀ ਜਾਂਚ ਕਰਦੇ ਹਨ ਔਰ ਨਾਲ ਹੀ ਮੰਦਿਰ ਕਮੇਟੀ ਵੱਲੋਂ ਮਰੀਜ਼ਾਂ ਨੂੰ ਫ੍ਰੀ ਦਵਾਈ ਪ੍ਰੋਵਾਈਡ ਕੀਤੀ ਜਾਂਦੀ ਹੈ।